ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ ਨੇ ਅੱਜ ਪੰਜਾਬ ਦੇ ਵਿੱਚ ਦਿੱਤਾ ਵੱਡਾ ਬਿਆਨ, ਜਿਹੜਾ ਉਂਗਲ ਚੱਕੂ ਉਂਗਲ ਵੱਢ ਦਿਆਂਗੇ, ਜਿਹੜਾ ਅੱਖ ਚੱਕੂ ਅੱਖ ਕੱਢ ਦਿਆਂਗੇ। ਇਹ ਆਪ ਵਿਧਾਇਕ ਦੇ ਵੱਲੋਂ ਵਿਵਾਦਿਤ ਬਿਆਨ ਨੂੰ ਲੈ ਕੇ ਪੰਜਾਬ ਵਿੱਚ ਹਲਚਲ ਮਚ ਗਈ ਏ। ਜੋ ਲੋਕਾਂ ਨੂੰ ਦਬਾਇਆ ਜਾ ਰਿਹਾ ਹੈ ਤੇ ਡਰਾਇਆ ਜਾ ਰਿਹਾ ਹੈ, ਜੋ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਨੀਤੀਆਂ ਦੇ ਖਿਲਾਫ ਬੋਲੇਗਾ ਉਸ ਦੀਆਂ ਅੱਖਾਂ ਕੱਢ ਦਿੱਤੀਆਂ ਜਾਣਗੀਆਂ ਤੇ ਉਸ ਦੀਆਂ ਉਂਗਲਾਂ ਵੱਢ ਦਿੱਤੀਆਂ ਜਾਣਗੀਆਂ। ਇਹ ਕਿਹੜਾ ਵਿਧਾਇਕ ਹੈ ਜਿਸ ਨੇ ਇਹ ਵਿਵਾਦਿਤ ਬਿਆਨ ਦਿੱਤਾ ਹੈ? ਤੁਸੀਂ ਜੁੜੇ ਹੋ Lok - Rai ਨਿਊਜ਼ ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਤੁਹਾਨੂੰ ਹਰ ਰੋਜ਼ ਨਵੀਂ ਖਬਰ ਦਾ ਨੋਟੀਫਿਕੇਸ਼ਨ ਮਿਲ ਸਕੇ। ਸੋ ਆਮ ਆਦਮੀ ਪਾਰਟੀ ਵੀ ਹੁਣ ਉਹਨਾਂ ਰਸਤਿਆਂ ਤੇ ਚੱਲ ਪਈ ਜਿਹੜੇ ਰਸਤਿਆਂ ਤੇ ਪਹਿਲਾਂ ਅਕਾਲੀ ਦਲ ਚੱਲਦਾ ਸੀ ਜਾਂ ਕਾਂਗਰਸ ਚੱਲਦੀ ਸੀ। ਅਕਾਲੀ ਦਲ ਦਾ ਹਸ਼ਰ ਅੱਜ ਜੋ ਸਾਰਿਆਂ ਦੇ ਸਾਹਮਣੇ, ਅਕਾਲੀ ਦਲ ਸੱਤਾ ਵਿੱਚ ਸੀ ਤਾਂ ਇਸ ਨੂੰ ਧਰਤੀ ਤੇ ਰੱਬ ਵੀ ਚੇਤੇ ਨਹੀਂ ਸੀ। ਜੋ ਅਕਾਲੀ ਦਲ ਦੇ ਲੀਡਰਾਂ ਦੇ ਵੱਲੋਂ ਨਜਾਇਜ਼ ਪਰਚੇ ਦਰਜ ਕੀਤੇ ਜਾਂਦੇ ਸੀ, ਥਾਣਿਆਂ ਦੇ ਵਿੱਚ ਦਬਾਅ ਬਣਾ ਕੇ ਪਿੰਡਾਂ ਦੇ ਉਹਨਾਂ ਲੋਕਾਂ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਸੀ, ਉਹਨਾਂ ਦੇ ਉੱਪਰ ਪਰਚੇ ਪਾ ਕੇ ਉਹਨਾਂ ਨੂੰ ਥਾਣਿਆਂ ਦੇ ਵਿੱਚ ਕੁਟਵਾਇਆ ਜਾਂਦਾ ਸੀ, ਜਿਸ ਨੂੰ ਲੈ ਕੇ ਅੱਜ ਅਕਾਲੀ ਦਲ ਦਾ ਇਹ ਹਸ਼ਰ ਹੋ ਚੁੱਕਿਆ ਹੈ। ਸੋ ਦੂਸਰੇ ਪਾਸੇ ਕਾਂਗਰਸ ਵੀ ਇਸ ਤੇ ਪਿੱਛੇ ਨਹੀਂ ਰਹੀ। ਕਾਂਗਰਸ ਨੇ ਵੀ ਜੋ ਅਕਾਲੀ ਦਲ ਨਾਲੋਂ ਵੱਧ ਕੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਇਹ ਕੁਝ ਹੀ ਕੀਤਾ, ਜਿਸ ਕਰਕੇ ਦੋਨਾਂ ਪਾਰਟੀਆਂ ਨੂੰ ਲੋਕਾਂ ਨੇ ਨਕਾਰ ਦਿੱਤਾ ਤੇ ਸੱਤਾਧਾਰੀ ਪਾਰਟੀ ਆਮ ਆਦਮੀ ਪਾਰਟੀ ਨੂੰ ਮੌਕਾ ਦਿੱਤਾ। ਪਰ ਹੁਣ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦੇ ਵੱਲੋਂ ਵੀ ਅਜਿਹੀਆਂ ਬਿਆਨਬਾਜ਼ੀਆਂ ਸ਼ੁਰੂ ਹੋ ਗਈਆਂ ਨੇ, ਜੋ ਮੌਜੂਦਾ ਵਿਧਾਇਕ ਨੇ ਪੰਜਾਬ ਦੇ ਵਿੱਚ ਲੋਕਾਂ ਨੂੰ ਡਰਾਉਣ ਲਈ ਤੇ ਲੋਕਾਂ ਨੂੰ ਧਮਕਾਉਣ ਲਈ ਬਿਆਨ ਦਿੱਤਾ ਕਿ ਜਿਹੜਾ ਸਾਡੀਆਂ ਨੀਤੀਆਂ ਦੇ ਖਿਲਾਫ ਉਂਗਲ ਚੱਕੂਗਾ ਉਹਨਾਂ ਦੀਆਂ ਉਂਗਲਾਂ ਵੱਢ ਦਿਆਂਗੇ ਤੇ ਜਿਹੜਾ ਅੱਖ ਚੱਕੂਗਾ ਉਹਨਾਂ ਦੀ ਅੱਖਾਂ ਕੱਢ ਦਿਆਂਗੇ। ਸੋ ਇਹ ਆਪ ਵਿਧਾਇਕ ਮਨਜਿੰਦਰ ਸਿੰਘ ਗਿਆਸਪੁਰਾ ਦਾ ਇਹ ਵਿਵਾਦਿਤ ਬਿਆਨ ਨੇ ਪੂਰੇ ਹਲਚਲ ਮਚਾ ਦਿੱਤੀ ਹੈ ਪੰਜਾਬ ਦੇ ਵਿੱਚ। ਜੋ ਪੰਜਾਬ ਦੇ ਵਿੱਚ ਪਹਿਲਾਂ ਆਮ ਆਦਮੀ ਪਾਰਟੀ ਦੇ ਇੰਚਾਰਜ ਮਨੀਸ਼ ਸਿਸੋਦੀਆ ਨੇ ਵੀ ਇੱਕ ਬਿਆਨ ਦਿੱਤਾ ਸੀ ਕਿ ਅਸੀਂ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਜਿੱਤਣ ਤੋਂ ਪਹਿਲਾਂ ਹਰ ਹੀਲਾ ਵਰਤਾਂਗੇ, ਜੋ ਡੰਡ ਝੰਡ ਤੇ ਤਾਮ ਝਾਮ ਲਾ ਕੇ ਅਸੀਂ ਉਹ ਚੋਣਾਂ ਜਿੱਤਾਂਗੇ, ਜਿਸ ਵਿੱਚ ਡਰਾਵਾਂਗੇ ਵੀ, ਧੱਕਾਸ਼ਾਹੀ ਵੀ ਕਰਾਂਗੇ ਤੇ ਲਾਲਚ ਵੀ ਦੇਵਾਂਗੇ। ਜੇਕਰ ਫਿਰ ਵੀ ਉਹ ਸਾਡੇ ਜਿਹੜਾ ਕਿ ਹੱਕ ਵਿੱਚ ਨਾ ਆਇਆ ਤਾਂ ਫਿਰ ਅਸੀਂ ਉਸ ਨੂੰ ਵੋਟ ਵੀ ਨਹੀਂ ਪਾਉਣ ਦਿਆਂਗੇ। ਸੋ ਮਨੀਸ਼ ਸਿਸੋਦੀਆ ਦਾ ਉਹ ਬਿਆਨ ਅੱਜ ਵੀ ਮੀਡੀਆ ਦੇ ਵਿੱਚ ਚੱਲ ਰਿਹਾ, ਜਿਸ ਨੂੰ ਲੈ ਕੇ ਕਾਂਗਰਸ ਪਾਰਟੀ, ਅਕਾਲੀ ਦਲ ਤੇ ਬੀਜੇਪੀ ਦੇ ਵੱਲੋਂ ਉਹਨਾਂ ਦੇ ਉੱਪਰ ਨਿਸ਼ਾਨੇ ਸਾਧੇ ਗਏ। ਆਮ ਆਦਮੀ ਪਾਰਟੀ ਨੇ ਜਿਹੜਾ ਕਿ ਮਨੀਸ਼ ਸਿਸੋਦੀਆ ਦੇ ਬਿਆਨ ਤੋਂ ਬਾਅਦ ਹੁਣ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦੇ ਵੱਲੋਂ ਵੀ ਅਜਿਹੇ ਜੋ ਬਿਆਨ ਧਮਕੀਆਂ ਭਰੇ ਦੇਣੇ ਸ਼ੁਰੂ ਕਰ ਦਿੱਤੇ ਨੇ ਪੰਜਾਬ ਦੇ ਵਿੱਚ। ਸੋ ਮਨਜਿੰਦਰ ਸਿੰਘ ਗਿਆਸਪੁਰਾ ਦੇ ਵੱਲੋਂ ਇਹ ਉਦੋਂ ਬਿਆਨ ਦਿੱਤਾ ਗਿਆ ਜਦੋਂ ਉਹਨਾਂ ਦੇ ਹੀ ਹਲਕੇ ਦੇ ਇੱਕ ਆਮ ਆਦਮੀ ਪਾਰਟੀ ਨਾਲ ਸੰਬੰਧਿਤ ਕੌਂਸਲਰ ਰਛਪਾਲ ਸਿੰਘ ਪਾਲਾ ਸੋਮਲ ਖੇੜੀ ਨਾਲ ਕੁੱਟਮਾਰ ਹੁੰਦੀ ਏ।
ਔਰ ਕੁੱਟਮਾਰ ਹੋਣ ਤੋਂ ਬਾਅਦ ਉਹ ਜਿਹੜੇ ਕੁੱਟਮਾਰ ਕਰਨ ਵਾਲੇ ਉਹਨਾਂ ਨੂੰ ਕਾਂਗਰਸੀ ਵਰਕਰ ਦੱਸਿਆ ਗਿਆ ਔਰ ਕਾਂਗਰਸੀ ਵਰਕਰਾਂ ਦੇ ਉੱਪਰ ਇਲਜ਼ਾਮ ਲਗਾਏ ਗਏ ਤੇ ਇਹ ਵੱਡਾ ਬਿਆਨ ਦਿੱਤਾ ਵਿਧਾਇਕ ਨੇ। ਸੋ ਮਿਲੀ ਜਾਣਕਾਰੀ ਦੇ ਮੁਤਾਬਕ ਘਟਨਾ ਤੋਂ ਬਾਅਦ ਜ਼ਖਮੀ ਹਾਲਾਤ ਵਿੱਚ ਜੋ ਰਿਸ਼ਪਾਲ ਸਿੰਘ ਨੂੰ ਸਿਵਲ ਹਸਪਤਾਲ ਮਲੌਦ ਵਿੱਚ ਦਾਖਲ ਕਰਵਾਇਆ ਗਿਆ। ਦੱਸ ਦਈਏ ਕਿ ਇਹ ਜਾਣਕਾਰੀ ਹਲਕਾ ਪਾਇਲ ਦੇ ਵਿਧਾਇਕ ਦੀ ਏ। ਜੋ ਹਲਕਾ ਪਾਇਲ ਦੇ ਵਿਧਾਇਕ ਮਲਵਿੰਦਰ ਸਿੰਘ ਗਿਆਸਪੁਰਾ ਨੇ, ਉਹਨਾਂ ਨੇ ਹਸਪਤਾਲ ਪਹੁੰਚ ਕੇ ਕੌਂਸਲਰ ਦਾ ਹਾਲ ਚਾਲ ਪੁੱਛਿਆ ਤੇ ਵਿਧਾਇਕ ਗਿਆਸਪੁਰਾ ਨੇ ਕਿਹਾ ਕਿ ਤਰਨਤਾਰਨ ਜਿਮਨੀ ਚੋਣ ਵਿੱਚ ਜੋ ਕਾਂਗਰਸ ਦੀ ਬੁਰੀ ਤਰ੍ਹਾਂ ਹਾਰ ਹੋਈ ਹੈ, ਜਿਸ ਤੋਂ ਬਾਅਦ ਕਾਂਗਰਸੀ ਅਜਿਹੀਆਂ ਘਟਨਾਵਾਂ ਕਰਕੇ ਜੋ ਸਾਹਮਣੇ ਆ ਰਹੇ ਨੇ। ਸੋ ਉਹਨਾਂ ਨੇ ਕਿਹਾ ਕਿ ਕਾਂਗਰਸੀ ਵਰਕਰਾਂ ਵੱਲੋਂ ਕੁੱਟਮਾਰ ਕਰਨ ਦੇ ਗੰਭੀਰ ਇਲਜ਼ਾਮ ਲੱਗੇ ਨੇ। ਵਿਧਾਇਕ ਨੇ ਪੁਲਿਸ ਨੂੰ ਤੁਰੰਤ ਕਾਰਵਾਈ ਕਰਨ ਦੇ ਨਿਰਦੇਸ਼ ਦਿੱਤੇ ਅਤੇ ਕਿਹਾ ਕਿ ਚੌਵੀ ਘੰਟਿਆਂ ਦੇ ਅੰਦਰ ਅੰਦਰ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਵਿੱਚ ਭੇਜਿਆ ਜਾਵੇ ਤਾਂ ਜੋ ਭਵਿੱਖ ਵਿੱਚ ਕੋਈ ਵੀ ਅਜਿਹੀ ਗੁੰਡਾਗਰਦੀ ਕਰਨ ਦੀ ਹਿੰਮਤ ਨਾ ਕਰੇ। ਜੇਕਰ ਉਹ ਗੁੰਡਾਗਰਦੀ ਕਰਨ ਵਾਲਿਆਂ ਨੂੰ ਪੁਲਿਸ ਵੱਲੋਂ ਨਾ ਫੜਿਆ ਗਿਆ ਤਾਂ ਫਿਰ ਅਸੀਂ ਅੱਗੇ ਹੋ ਕੇ ਉਹਨਾਂ ਦੇ ਉੱਪਰ ਕਾਰਵਾਈ ਕਰਾਂਗੇ, ਉਹਨਾਂ ਦੀਆਂ ਉਂਗਲਾਂ ਵੱਢਾਂਗੇ, ਉਹਨਾਂ ਦੇ ਹੱਥ ਕੱਢਾਂਗੇ ਔਰ ਉਹਨਾਂ ਦੀਆਂ ਅੱਖਾਂ ਕੱਢ ਕੇ ਅਸੀਂ ਰੱਖ ਦਿਆਂਗੇ, ਜੋ ਅੱਗੇ ਤੋਂ ਸਾਡੇ ਵਰਕਰਾਂ ਦੇ ਉੱਪਰ ਜਾਂ ਸਾਡੇ ਵਲੰਟੀਅਰ ਦੇ ਉੱਪਰ ਹੱਥ ਚੁੱਕੇਗਾ। ਸੋ ਮਨਜਿੰਦਰ ਸਿੰਘ ਗਿਆਸਪੁਰਾ ਪਾਇਲ ਹਲਕੇ ਦੇ ਵਿਧਾਇਕ ਦੇ ਵੱਲੋਂ ਅਜਿਹਾ ਵਿਵਾਦਿਤ ਬਿਆਨ ਮੀਡੀਆ ਦੇ ਵਿੱਚ ਆਉਣ ਤੋਂ ਬਾਅਦ ਹਲਚਲ ਮਚ ਗਈ ਹੈ ਪੂਰੇ ਜੋ ਸਿਆਸਤ ਦੇ ਵਿੱਚ। ਜੋ ਅਕਾਲੀ ਦਲ ਪਾਰਟੀ ਦੇ ਵੱਲੋਂ ਅਜਿਹੇ ਹੱਥਕੰਡੇ ਅਪਣਾਏ ਜਾਂਦੇ ਸੀ, ਅਕਾਲੀ ਦਲ ਦੇ ਕੁਝ ਅਜਿਹੇ ਜਿਹੜੇ ਹਲਕਾ ਇੰਚਾਰਜ ਸੀ ਜਾਂ ਅਕਾਲੀ ਦਲ ਦੇ ਅਜਿਹੇ ਵਿਧਾਇਕ ਸੀ, ਉਹ ਜਿਹੜਾ ਕਿ ਸਭ ਕੁਝ ਭੁੱਲ ਗਏ ਸੀ। ਔਰ ਜਦੋਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਇਲੈਕਸ਼ਨ ਸੀਗਾ, ਉਸ ਸਮੇਂ ਲੋਕਾਂ ਦੇ ਉੱਪਰ ਦਬਾਅ ਬਣਾਇਆ ਜਾਂਦਾ ਰਿਹਾ, ਲੋਕਾਂ ਨੂੰ ਨਜਾਇਜ਼ ਜਿਹੜਾ ਕਿ ਵੋਟ ਪਾਉਣ ਵਾਸਤੇ ਉਹਨਾਂ ਦੇ ਉੱਪਰ ਧੱਕੇਸ਼ਾਹੀ ਕੀਤੀ ਜਾਂਦੀ ਰਹੀ। ਸੋ ਉਹਨਾਂ ਅਕਾਲੀ ਲੀਡਰਾਂ ਨੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਧੱਕੇਸ਼ਾਹੀ ਕਰਕੇ ਜੋ ਉਹਨਾਂ ਦੀ ਸੱਤਾ ਖਤਮ ਹੋ ਗਈ ਤੇ ਦੋ ਹਜ਼ਾਰ ਬਾਈ ਵਿੱਚ ਜਮਾਂ ਹੀ ਅਕਾਲੀ ਦਲ ਖਤਮ ਹੋ ਗਿਆ। ਜੇਕਰ ਸੱਤਾਧਾਰੀ ਪਾਰਟੀ ਵੀ ਅਜਿਹਾ ਕਰੇਗੀ ਤਾਂ ਫਿਰ ਅਕਾਲੀ ਦਲ ਵਾਲਾ ਹਸ਼ਰ ਹੋਵੇਗਾ। ਸੋ ਅਕਾਲੀ ਦਲ ਦੇ ਵਾਂਗ ਆਮ ਆਦਮੀ ਪਾਰਟੀ ਵੀ ਉਹਨਾਂ ਰਾਹਾਂ 'ਤੇ ਤੁਰੀ ਹੋਈ ਹੈ। ਜੋ ਅਕਾਲੀ ਦਲ ਕਰਦਾ ਸੀ, ਉਹੀ ਹੁਣ ਆਮ ਆਦਮੀ ਪਾਰਟੀ ਕਰਨ ਲੱਗੀ ਹੈ।